Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਕੀ ਤੁਹਾਡੇ ਵੀ ਸੁੱਤੇ ਹੋਇਆਂ ਘਰਾੜੇ ਬਹੁਤ ਜ਼ਿਆਦਾ ਵੱਜਦੇ ਨੇ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਸਵੇਰੇ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਬਹੁਤ ਘਰਾੜੇ ਮਾਰੇ, ਸਾਨੂੰ ਤਾਂ ਨੀਂਦ ਹੀ ਨਹੀਂ ਆਈ, ਜਾਂ ਫਿਰ ਆਪਣੇ ਘਰਾੜਿਆਂ ਕਰਕੇ ਤੁਸੀਂ ਆਪਣੀ ਕਿਸੇ ਰਿਸ਼ਤੇਦਾਰੀ ਵਿੱਚ ਵੀ ਰਾਤ ਬਿਤਾਉਣ ਤੋਂ ਡਰਦੇ ਹੋ ਕਿ ਮੈਂ ਜਾਵਾਂਗਾ ਜਾਂ ਜਾਵਾਂਗੀ, ਰਾਤ ਨੂੰ ਸੋਵਾਂਗਾ ਜਾਂ ਸੋਵਾਂਗੀ ਤੇ ਉੱਥੇ ਘਰਾੜੇ ਵੱਜਣਗੇ ਤੇ ਸਾਰੇ ਰਿਸ਼ਤੇਦਾਰ ਜੋ ਹੈ ਗੱਲਾਂ ਕਰਨਗੇ ਤੇ ਚੰਗਾ ਨਹੀਂ ਲੱਗੇਗਾ। ਤਾਂ ਫਿਰ ਅੱਜ ਆਪਾਂ ਇਸੇ ਦੇ ਉੱਪਰ ਗੱਲ ਕਰਨੀ ਹੈ ਕਿ ਆਖਿਰ ਘਰਾੜੇ ਵੱਜਦੇ ਕਿਉਂ ਨੇ ਔਰ ਕਿਵੇਂ ਇਸ ਤੋਂ ਛੁਟਕਾਰਾ ਵੀ ਪਾਇਆ ਜਾ ਸਕਦਾ ਹੈ। ਮੈਨੂੰ ਕੁਝ ਵਿਚਾਰ ਸੁਝਾਅ ਆਏ ਹੋਏ ਸੀਗੇ ਕਿ ਇਸ ਦੇ ਉੱਪਰ ਵੀ ਵੀਡੀਓ ਜ਼ਰੂਰ ਬਣਾਈ ਜਾਏ। ਜਿਨ੍ਹਾਂ ਨੇ ਉਹ ਕਮੈਂਟ ਭੇਜਿਆ ਸੀ, ਮੈਂ ਉਹਨਾਂ ਨੂੰ ਜ਼ਰੂਰ thanks ਵੀ ਕਰਨਾ ਚਾਹੂੰਗੀ ਕਿ ਤੁਸੀਂ ਮੈਨੂੰ ਕਿਹਾ ਕਿ ਇਸ ਟੌਪਿਕ ਤੇ ਮੈਂ ਵੀਡੀਓ ਬਣਾਵਾਂ, ਕਿਉਂਕਿ ਵਾਕਈ ਕਈ ਜਣਿਆਂ ਨੂੰ ਜੋ ਹੈ ਘਰਾੜਿਆਂ ਦੀ ਪ੍ਰੋਬਲਮ ਹੁੰਦੀ ਹੈ। ਤਾਂ ਆਖਿਰ ਸਮਝਦੇ ਹਾਂ ਘਰਾੜਿਆਂ ਦੀ ਪ੍ਰੋਬਲਮ ਹੁੰਦੀ ਕਿਉਂ ਹੈ। ਸਭ ਤੋਂ ਪਹਿਲਾਂ ਤਾਂ ਦੇਖੋ, ਇਹ ਸਮਝ ਲਓ, ਜਦੋਂ ਅਸੀਂ ਰਾਤ ਨੂੰ ਸੁੱਤੇ ਹੋਏ ਹਾਂ ਸਾਹ ਲੈਂਦੇ ਹਾਂ ਤੇ ਸਾਹ ਦੀ ਨਲੀ ਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਹੁੰਦੀ ਹੈ, ਤਾਂ ਸਾਹ ਲੈਣ ਔਰ ਛੱਡਣ ਦੀ ਇਹ ਆਵਾਜ਼ ਜਿਹੜੀ ਹੈ ਘਰਾੜਿਆਂ ਦੇ ਰੂਪ ਵਿੱਚ ਸੁਣਾਈ ਦਿੰਦੀ ਹੈ। ਤੇ ਇਹ ਰੁਕਾਵਟ ਹੁੰਦੀ ਕਿਉਂ ਹੈ? ਜ਼ਿਆਦਾਤਰ ਇਹ ਪ੍ਰੋਬਲਮ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਮੋਟਾਪਾ ਜ਼ਿਆਦਾ ਹੈ, ਕਿਉਂਕਿ ਗਲੇ ਦੇ ਆਲੇ ਦੁਆਲੇ ਚਰਬੀ ਬਹੁਤ ਜ਼ਿਆਦਾ, ਫੈਟ ਬਹੁਤ ਜ਼ਿਆਦਾ ਹੁੰਦਾ ਹੈ ਤੇ ਜਿਹੜੀ ਸਾਹ ਦੀ ਨਲੀ ਹੁੰਦੀ ਹੈ ਉੱਥੇ ਵੀ ਜੋ ਹੈ ਚਰਬੀ ਕਰਕੇ ਸਾਹ ਲੈਣ ਦੇ ਵਿੱਚ, ਛੱਡਣ ਦੇ ਵਿੱਚ ਰੁਕਾਵਟ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਘਰਾੜਿਆਂ ਦੇ ਰੂਪ ਵਿੱਚ ਸੁਣਾਈ ਦਿੰਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਮੋਟਾਪਾ ਹੈ, ਗਲੇ ਤੇ ਤੁਸੀਂ ਦੇਖ ਰਹੇ ਹੋ ਗਰਦਨ ਤੇ ਬਹੁਤ ਫੈਟ ਹੈ, ਤਾਂ ਤੁਹਾਨੂੰ ਆਪਣਾ ਵਜ਼ਨ ਘਟਾਉਣਾ ਹੀ ਪਏਗਾ, ਕਿਉਂਕਿ ਵਜ਼ਨ ਦੇ ਨਾਲ, ਵਜ਼ਨ ਵਧੇ ਹੋਏ ਨਾਲ ਸਿਰਫ ਘਰਾੜਿਆਂ ਦੀ ਪ੍ਰੋਬਲਮ ਹੀ ਨਹੀਂ ਬਲਕਿ ਉਹ ਢੇਰ ਸਾਰੀਆਂ ਬਿਮਾਰੀਆਂ ਜੋ ਹੈ ਲੱਗ ਜਾਂਦੀਆਂ ਨੇ। ਸੋ ਇਸ ਲਈ ਵਜ਼ਨ ਜ਼ਿਆਦਾ ਹੈ ਤੇ ਉਸ ਨੂੰ ਘਟਾਉਣਾ ਜ਼ਰੂਰ ਹੈ। ਮੈਂ ਬਹੁਤ ਸਾਰੀ ਵੀਡੀਓਜ਼ ਬਣਾਉਣੀ ਆ, ਛੋਟੇ ਛੋਟੇ ਨੁਸਖੇ ਵੀ ਦੱਸਦੀ ਹਾਂ ਕਿ ਰੂਟੀਨ ਵਿੱਚ ਇਹ ਚੀਜ਼ਾਂ ਤੁਸੀਂ ਅਪਣਾ ਲਓਗੇ ਤਾਂ ਜ਼ਰੂਰ ਤੁਹਾਨੂੰ ਵਜ਼ਨ ਘਟਾਉਣ ਦੇ ਵਿੱਚ ਫਾਇਦਾ ਮਿਲ ਸਕਦਾ ਹੈ। ਫਿਲਹਾਲ ਆਪਾਂ ਘਰਾੜਿਆਂ ਦੀ ਜਦੋਂ ਗੱਲ ਕਰ ਰਹੇ ਹਾਂ ਤਾਂ ਮੈਂ ਚਲੋ ਇਹ ਤਾਂ ਤੁਹਾਨੂੰ ਦੱਸ ਦਿੱਤਾ ਕਿ ਵਜ਼ਨ ਤੁਸੀਂ ਘਟਾਉਣਾ ਹੈ, ਪਰ ਕੁਝ ਘਰੇਲੂ ਨੁਸਖੇ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਜਿਨ੍ਹਾਂ ਨੂੰ ਤੁਸੀਂ ਅਪਣਾ ਲਓ ਔਰ ਤੁਸੀਂ ਦੇਖੋਗੇ ਤੁਹਾਨੂੰ ਚੰਗਾ ਰਿਜ਼ਲਟ ਜ਼ਰੂਰ ਮਿਲ ਰਿਹਾ ਹੈ। ਸਿਰਫ ਘਰਾੜੇ ਹੀ ਨਹੀਂ ਖਤਮ ਹੋਣਗੇ ਬਲਕਿ ਤੁਹਾਡਾ ਵਜ਼ਨ ਵੀ ਘਟਣਾ ਜ਼ਰੂਰ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾਂ ਜਦੋਂ ਆਪਾਂ ਹੁਣ ਘਰੇਲੂ ਨੁਸਖੇ ਦੀ ਗੱਲ ਕਰਦੇ ਹਾਂ ਤਾਂ ਪੁਦੀਨਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਪੁਦੀਨੇ ਵਿੱਚ ਅਜਿਹੇ ਤੱਤ ਹੁੰਦੇ ਨੇ, ਅਜਿਹੇ ਗੁਣ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦੀ ਸੋਜਿਸ਼ ਹੋਈ ਹੋਵੇ ਨਸਾਂ ਦੇ ਵਿੱਚ ਜਾਂ ਬਾਡੀ ਵਿੱਚ ਕਿਤੇ ਵੀ, ਤਾਂ ਉਸ ਸੋਜਿਸ਼ ਨੂੰ ਜੋ ਹੈ ਪੁਦੀਨਾ ਘਟਾ ਦਿੰਦਾ ਹੈ। ਤਾਂ ਤੁਸੀਂ ਕਰਨਾ ਕੀ ਹੈ, ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਕੁਝ ਪੱਤੀਆਂ ਪੁਦੀਨੇ ਦੀਆਂ ਪਾਓ, ਪੰਜ ਤੋਂ ਦਸ ਮਿੰਟ ਉਹਨੂੰ ਚੰਗੀ ਤਰ੍ਹਾਂ ਪਾਣੀ ਨੂੰ ਉਬਾਲ ਲਓ ਔਰ ਇਸ ਨੂੰ ਤੁਸੀਂ ਠੰਡਾ ਕਰ ਲਓ, ਛਾਣ ਲਓ ਔਰ ਇਹ ਪਾਣੀ ਤੁਸੀਂ ਪੀ ਲੈਣਾ ਹੈ। ਔਰ ਤੁਸੀਂ ਹਫਤੇ ਦੇ ਵਿੱਚ ਤਿੰਨ ਚਾਰ ਵਾਰ ਐਵੇਂ ਕਰ ਸਕਦੇ ਹੋ ਔਰ ਤੁਸੀਂ ਜਦੋਂ ਰੂਟੀਨ ਵਿੱਚ ਇਹ ਚੀਜ਼ ਅਪਣਾਓਗੇ ਤਾਂ ਤੁਹਾਨੂੰ ਜ਼ਰੂਰ ਤੁਹਾਡੇ ਘਰਾੜਿਆਂ ਦੇ ਵਿੱਚ ਫਰਕ ਜੋ ਹੈ ਦੇਖਣ ਨੂੰ ਮਿਲੇਗਾ। ਤੁਹਾਡੇ ਘਰ ਪਰਿਵਾਰ ਦੇ ਵੀ ਮੈਂਬਰ ਖੁਦ ਕਹਿਣ ਲੱਗਣਗੇ ਕਿ ਹੁਣ ਤੁਸੀਂ ਘਰਾੜੇ ਘੱਟ ਮਾਰਦੇ ਹੋ।
ਅਗਲੀ ਹੋਮ ਰੈਮੇਡੀ ਹੈ ਜੀ ਦਾਲਚੀਨੀ। ਦਾਲਚੀਨੀ ਦੇ ਵਿੱਚ ਕਈ ਔਸ਼ਧੀ ਤੱਤ ਹੁੰਦੇ ਨੇ, ਆਯੁਰਵੈਦਿਕ ਕਈ ਦਵਾਈਆਂ ਦੇ ਵਿੱਚ ਜੋ ਹੈ ਦਾਲਚੀਨੀ ਨੂੰ ਵਰਤਿਆ ਜਾਂਦਾ ਹੈ। ਸੋ ਤੁਸੀਂ ਇੱਕ ਗਲਾਸ ਕੋਸੇ ਪਾਣੀ ਦੇ ਵਿੱਚ ਅੱਧਾ ਚਮਚ ਜਾਂ ਅੱਧੇ ਚਮਚ ਤੋਂ ਵੀ ਘੱਟ, ਸ਼ੁਰੂਆਤ ਵਿੱਚ ਤੁਸੀਂ ਘੱਟ ਤੋਂ ਹੀ ਜੋ ਹੈ ਸ਼ੁਰੂ ਕਰੋ, ਦਾਲਚੀਨੀ ਪਾਊਡਰ ਤੁਸੀਂ ਪਾ ਲੈਣਾ ਹੈ, ਮਿਕਸ ਕਰਨਾ ਔਰ ਪਾਣੀ ਤੁਸੀਂ ਪੀ ਲੈਣਾ ਹੈ। ਇਸ ਦੇ ਨਾਲ ਵੀ ਤੁਹਾਡੇ ਘਰਾੜਿਆਂ ਨੂੰ ਫਰਕ ਜ਼ਰੂਰ ਪਏਗਾ। ਇਹ ਤੁਹਾਡਾ ਮੋਟਾਪਾ, ਤੁਹਾਡਾ ਵਜ਼ਨ ਘਟਾਉਣ ਦੇ ਵਿੱਚ ਵੀ ਤੁਹਾਡੀ ਮਦਦ ਕਰੇ ਔਰ ਕਈ ਹੋਰ ਤੁਸੀਂ ਦੇਖੋਗੇ ਸਰੀਰਕ ਦਿੱਕਤਾਂ ਸੀ, ਪਰੇਸ਼ਾਨੀਆਂ ਸੀ, ਇਹ ਦਾਲਚੀਨੀ ਵਾਲਾ ਪਾਣੀ ਪੀਣ ਦੇ ਨਾਲ ਤੁਹਾਨੂੰ ਉਹਨਾਂ ਹੈਲਥ ਇਸ਼ੂਜ਼ ਤੋਂ ਵੀ ਜੋ ਹੈ ਨਿਜਾਤ ਜ਼ਰੂਰ ਮਿਲ ਜਾਏਗੀ। ਅਗਲੀ ਹੋਮ ਰੈਮੇਡੀ ਹੈ ਜੀ ਲਸਣ। ਲਸਣ ਦੇ ਤਾਂ ਬਹੁਤ ਸਾਰੇ ਗੁਣ ਨੇ, ਮੈਂ ਇੱਕ ਸਪੈਸ਼ਲ ਵੀਡੀਓ ਵੀ ਬਣਾਈ ਹੈ ਲਸਣ ਨੂੰ ਲੈ ਕੇ, ਤੁਸੀਂ ਮੇਰੇ ਪੇਜ ਤੇ ਜਾਂ YouTube channel ਤੇ ਲਸਣ ਦੇ ਉੱਪਰ ਪੂਰੀ ਵੀਡੀਓ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਦੱਸਿਆ ਹੋਇਆ ਹੈ ਕਿ ਲਸਣ ਖਾਣ ਦਾ ਸਹੀ ਤਰੀਕਾ ਕੀ ਹੈ। ਸੋ ਲਸਣ ਦੀ ਇੱਕ ਜਾਂ ਦੋ ਤੁਰੀ, ਸ਼ੁਰੂਆਤ ਵਿੱਚ ਇੱਕ ਕਲੀ ਹੀ ਲਓ ਤੁਸੀਂ, ਇਹ ਅਗਰ ਤੁਸੀਂ ਰੂਟੀਨ ਦੇ ਵਿੱਚ ਖਾਣ ਲੱਗਦੇ ਹੋ, ਕਿਉਂਕਿ ਲਸਣ ਦੇ ਵਿੱਚ ਆਪਣੇ ਅਜਿਹੇ ਕਈ, ਕਿਉਂਕਿ ਐਂਟੀਬਾਇਓਟਿਕ ਵੀ ਹੈ ਲਸਣ ਔਰ ਅਜਿਹੇ ਕਈ ਗੁਣ ਨੇ ਜੋ ਜੋ ਕਿਸੇ ਵੀ ਤਰ੍ਹਾਂ ਦੀ ਬਾਡੀ ਵਿੱਚ ਸੋਜਿਸ਼ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਉਸ ਨੂੰ ਠੀਕ ਕਰਦਾ ਹੈ। ਘਰਾੜਿਆਂ ਵਿੱਚ ਤਾਂ ਮਦਦ ਤੁਹਾਡੀ ਕਰੂ, ਤੁਹਾਡਾ ਵਜ਼ਨ ਵੀ ਇਹ ਘਟਾਊ, ਨਾਲ ਦੀ ਨਾਲ ਜਿਨ੍ਹਾਂ ਨੂੰ ਕੋਈ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਹੋਰ ਵੀ ਕੋਈ ਹੈਲਥ ਇਸ਼ੂ ਇਸ ਤਰ੍ਹਾਂ ਦਾ ਚੱਲ ਰਿਹਾ ਹੈ, ਤਾਂ ਉੱਥੇ ਵੀ ਤੁਹਾਨੂੰ ਇਹ ਜ਼ਰੂਰ ਲਸਣ ਜੋ ਹੈ ਮਦਦ ਕਰਨ ਵਾਲਾ ਹੈ, ਕਿਉਂਕਿ ਜਿਨ੍ਹਾਂ ਦਾ ਮੋਟਾਪਾ ਜ਼ਿਆਦਾ ਹੁੰਦਾ ਹੈ, ਵਜ਼ਨ ਜ਼ਿਆਦਾ ਹੁੰਦਾ, ਉਹਨਾਂ ਨੂੰ ਸਿਰਫ ਘਰਾੜੇ ਹੀ ਨਹੀਂ, ਉਹਨਾਂ ਦੀ ਕੋਲੇਸਟ੍ਰੋਲ ਦੀ ਵੀ ਪ੍ਰੋਬਲਮ ਕਿਤੇ ਨਾ ਕਿਤੇ ਚੱਲ ਰਹੀ ਹੁੰਦੀ ਹੈ। ਸੋ ਲਸਣ ਨੂੰ ਵੀ ਅਗਰ ਤੁਸੀਂ ਸਹੀ ਢੰਗ ਨਾਲ ਵਰਤ ਲੈਂਦੇ ਹੋ ਤਾਂ ਜ਼ਰੂਰ ਤੁਹਾਨੂੰ ਘਰਾੜਿਆਂ ਤੋਂ ਛੁਟਕਾਰਾ ਮਿਲ ਸਕਦਾ ਹੈ। ਅਗਲੀ ਹੋਮ ਰੈਮੇਡੀ ਹੈ ਜੀ ਹਲਦੀ। ਹਲਦੀ ਜੋ ਹੈ ਐਂਟੀਬਾਇਓਟਿਕ ਹੈ, ਸਾਡੀ ਬਾਡੀ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਉਸ ਦੇ ਲਈ ਕੰਮ ਕਰਦੀ ਹੈ। ਤੇ ਇੱਥੇ ਜੇ ਆਪਾਂ ਗੱਲ ਕਰੀਏ ਕਿ ਕਿਸੇ ਵੀ ਤਰ੍ਹਾਂ ਦੀ ਨਸਾਂ ਦੇ ਵਿੱਚ ਸੋਜਿਸ਼ ਹੋਈ ਪਈ ਹੈ ਤਾਂ ਉੱਥੇ ਵੀ ਹਲਦੀ ਨੇ ਤੁਹਾਨੂੰ ਬਹੁਤ ਚੰਗੇ ਰਿਜ਼ਲਟ ਦੇਣੇ ਨੇ। ਜਦ ਅਸੀਂ ਗੱਲ ਘਰਾੜਿਆਂ ਦੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਕਈ ਵਾਰੀ ਕਈਆਂ ਦੇ ਸੋਜਿਸ਼ ਹੋਈ ਹੁੰਦੀ ਹੈ ਕਿਸ ਕਿਸੇ ਤਰ੍ਹਾਂ ਦੀ ਨਸਾਂ ਵਿੱਚ, ਉਸ ਕਰਕੇ ਵੀ ਜੋ ਹੈ ਘਰਾੜੇ ਵੱਜ ਰਹੇ ਹੁੰਦੇ ਨੇ। ਸੋ ਅਗਰ ਤੁਸੀਂ ਛੁਟਕਾਰਾ ਚਾਹੁੰਦੇ ਹੋ ਘਰਾੜਿਆਂ ਤੋਂ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਦੇ ਵਿੱਚ ਅੱਧਾ ਚਮਚ ਹਲਦੀ ਪਾ ਕੇ ਪੀ ਸਕਦੇ ਹੋ। ਔਰ ਇੱਥੇ ਤੁਸੀਂ ਧਿਆਨ ਜ਼ਰੂਰ ਦੇਣਾ ਹੈ ਕਿ ਜਿਹੜਾ ਤੁਸੀਂ ਇੱਥੇ ਦੁੱਧ ਲੈਣਾ ਇੱਕ ਗਲਾਸ, ਇਹ ਡਬਲ ਟੋਨਡ ਦੁੱਧ ਹੋਣਾ ਚਾਹੀਦਾ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਫੈਟ ਵਾਲਾ ਦੁੱਧ ਨਹੀਂ ਪੀਣਾ। ਇਹ ਨਾ ਹੋਵੇ ਕਿ ਤੁਸੀਂ ਆਪਣੇ ਘਰਾੜੇ ਠੀਕ ਕਰਨ ਦੇ ਚੱਕਰ ਦੇ ਵਿੱਚ ਆਪਣਾ ਵਜ਼ਨ ਹੋਰ ਵਧਾ ਲਓ, ਕਿਉਂਕਿ ਸੌਣ ਤੋਂ ਪਹਿਲਾਂ ਅਗਰ ਤੁਸੀਂ ਫੈਟ ਵਾਲੀ ਚੀਜ਼ ਲੈਂਦੇ ਹੋ ਤਾਂ ਉਹ ਫੈਟ ਬਾਡੀ ਵਿੱਚ ਡਿਪੋਜ਼ਿਟ ਹੁੰਦਾ ਜਾਏਗਾ, ਕਿਉਂਕਿ ਤੁਸੀਂ ਸੋ ਗਏ ਹੋ ਤਾਂ ਇਹ ਫੈਟ ਜੋ ਹੈ ਅਸੀਂ ਐਨਰਜੀ ਵਿੱਚ ਯੂਜ਼ ਕਰ ਹੀ ਨਹੀਂ ਸਕਾਂਗੇ ਔਰ ਇਹ ਫੈਟ ਜਿਹੜਾ ਸਿੱਧੇ ਤੌਰ ਤੇ ਸਾਡੀ ਬਾਡੀ ਵਿੱਚ ਹੀ ਡਿਪੋਜ਼ਿਟ ਹੋਣ ਵਾਲਾ ਹੈ। ਸੋ ਤੁਸੀਂ ਡਬਲ ਟੋਨਡ ਦੁੱਧ ਲਓ। ਵੈਸੇ ਵੀ ਅਗਰ ਦੁੱਧ ਦਿਨੇ ਵੀ ਚਾਹੇ ਪੀਣਾ ਤਾਂ ਸਾਨੂੰ ਡਬਲ ਟੋਨਡ ਦੁੱਧ ਪੀਣਾ ਚਾਹੀਦਾ ਹੈ ਜੇਕਰ ਤੁਸੀਂ ਆਪਣਾ ਵਜ਼ਨ ਘਟਾਉਣ ਦੇ ਪ੍ਰੋਸੈਸ ਦੇ ਵਿੱਚ ਹੋ। ਜਿਨ੍ਹਾਂ ਨੂੰ ਦੁੱਧ ਤੋਂ ਐਲਰਜੀ ਹੈ ਤਾਂ ਤੁਸੀਂ ਇੱਕ ਗਲਾਸ ਪਾਣੀ, ਕੋਸੇ ਪਾਣੀ ਦੇ ਵਿੱਚ ਵੀ ਹਲਦੀ ਮਿਕਸ ਕਰਕੇ ਪੀ ਸਕਦੇ ਹੋ। ਰੈਗੂਲਰ ਪੀਓਗੇ, ਘਰਾੜਿਆਂ ਤੋਂ ਛੁਟਕਾਰਾ ਮਿਲੇਗਾ, ਬਾਡੀ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਪੇਨ ਰਹਿੰਦੀ ਹੈ ਉਸ ਤੋਂ ਵੀ ਛੁਟਕਾਰਾ ਮਿਲੇਗਾ। ਔਰ ਅਗਰ ਆਪਾਂ ਕਹੀਏ ਕਿਸੇ ਤਰ੍ਹਾਂ ਦੀ ਤੁਹਾਡੀ ਡਾਈਜੈਸ਼ਨ ਦੀ ਪ੍ਰੋਬਲਮ ਚੱਲਦੀ ਹੈ, ਗੋਡਿਆਂ ਮੋਢਿਆਂ ਦੀ ਦਰਦ ਚੱਲ ਰਹੀ ਹੈ, ਉਹ ਤੋਂ ਵੀ ਤੁਹਾਨੂੰ ਛੁਟਕਾਰਾ ਜ਼ਰੂਰ ਮਿਲ ਜਾਏਗਾ। ਅਗਲੀ ਹੋਮ ਰੈਮੇਡੀ ਹੈ ਜੀ ਸ਼ਹਿਦ। ਸ਼ਹਿਦ ਐਂਟੀ ਇਨਫਲੇਮੇਟਰੀ ਹੁੰਦਾ ਹੈ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਬਾਡੀ ਵਿੱਚ ਤੁਹਾਡੇ ਅਗਰ ਸੋਜਿਸ਼ ਹੋ ਰਹੀ ਹੈ, ਆਪਾਂ ਬਾਰ-ਬਾਰ ਇੱਥੇ ਗੱਲ ਕਰ ਰਹੇ ਹਾਂ ਕਿ ਸ- ਨਸਾਂ ਦੇ ਵਿੱਚ ਅਗਰ ਸੋਜਿਸ਼ ਹੈ, ਦੇਖੋ ਮੇਨ ਰੀਜ਼ਨ ਦੋ ਹੀ ਹੁੰਦੇ ਨੇ, ਨਸਾਂ ਦੇ ਵਿੱਚ ਸੋਜਿਸ਼ ਹੋ ਗਈ ਹੈ ਜਾਂ ਫਿਰ ਤੁਹਾਡੇ ਫੈਟ ਬਹੁਤ ਜ਼ਿਆਦਾ ਹੈ ਗਰਦਨ ਤੇ ਵੀ, ਜਿਸ ਕਰਕੇ ਸਾਹ ਲੈਣ ਦੇ ਵਿੱਚ ਰੁਕਾਵਟ ਆਉਂਦੀ ਹੈ ਤੇ ਘਰਾੜੇ ਵੱਜਦੇ ਨੇ। ਸੋ ਹਨੀ ਦੀ, ਆਪਾਂ ਸ਼ਹਿਦ ਦੀ ਗੱਲ ਕਰਦੇ ਹਾਂ, ਇੱਕ ਗਲਾਸ ਕੋਸੇ ਪਾਣੀ ਦੇ ਵਿੱਚ ਤੁਸੀਂ ਅ, ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚ ਸ਼ਹਿਦ ਘੋਲ ਕੇ ਪੀ ਲੈਣਾ ਹੈ। ਇੱਥੇ ਮੈਂ ਦੱਸ ਦਵਾਂ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬੀਟੀਜ਼ ਦੀ ਪ੍ਰੋਬਲਮ ਹੈ, ਉਹ ਇਹ ਅ, ਸ਼ਹਿਦ ਜਿਹੜਾ ਹੈ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਨਹੀਂ ਪੀਣਾ ਹੈ। ਤੁਸੀਂ ਜਿਹੜਾ ਹਲਦੀ ਵਾਲੀ ਆਪਾਂ ਗੱਲ ਕੀਤੀ ਹੈ ਜਾਂ ਲਸਣ ਦੀ ਗੱਲ ਕੀਤੀ ਹੈ, ਉਹ ਨੁਸਖਾ ਜ਼ਰੂਰ ਅਪਣਾ ਸਕਦੇ ਹੋ। ਸੋ ਇਹ ਵੀ ਆਪਾਂ ਧਿਆਨ ਜ਼ਰੂਰ ਰੱਖਣਾ ਹੈ, ਜਿਹੜਾ ਸ਼ਹਿਦ ਹੈ ਉਹ ਅਸਲੀ ਹੀ ਹੋਵੇ, ਕਿਸੇ ਤਰ੍ਹਾਂ ਦਾ ਮਿਲਾਵਟ ਵਾਲਾ ਨਾ ਹੋਵੇ। ਇਹ ਨਾ ਹੋਵੇ ਕਿ ਤੁਸੀਂ ਸ਼ਹਿਦ ਸਮਝ ਕੇ ਚੀਨੀ ਹੀ ਘੋਲ-ਘੋਲ ਕੇ ਪੀ ਰਹੇ ਹੋ। ਸੋ ਮਿਲਾਵਟੀ ਚੀਜ਼ ਅਗਰ ਲੱਗ ਰਹੀ ਹੈ ਤਾਂ ਉਸ ਦਾ ਉਪਯੋਗ ਬਿਲਕੁਲ ਵੀ ਨਾ ਕਰੋ। ਅਗਰ ਲੱਗਦਾ ਹੈ ਕਿ ਸ਼ਹਿਦ ਸਾਨੂੰ ਅ, ਅੱਛਾ ਨਹੀਂ ਮਿਲ ਪਾ ਰਿਹਾ ਤਾਂ ਹਲਦੀ ਹੈ, ਲਸਣ ਹੈ, ਦਾਲਚੀਨੀ ਹੈ, ਇਹਨਾਂ ਦਾ ਤੁਸੀਂ ਉਪਯੋਗ ਕਰ ਸਕਦੇ ਹੋ। ਤਾਂ ਮੈਨੂੰ ਉਮੀਦ ਹੈ ਕਿ ਇਹਨਾਂ ਸਾਰਿਆਂ ਵਿੱਚੋਂ ਕੋਈ ਇੱਕ ਨੁਸਖਾ ਤੁਸੀਂ ਜ਼ਰੂਰ ਅਪਣਾਓ, ਰੈਗੂਲਰ ਅਪਣਾਓ ਤੇ ਤੁਹਾਨੂੰ ਚੰਗੇ ਰਿਜ਼ਲਟ ਜ਼ਰੂਰ ਮਿਲਣਗੇ। ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਵਜ਼ਨ ਘਟਾਉਣ ਵੱਲ ਜ਼ਰੂਰ ਅੱਗੇ ਵਧੋ। ਮੇਰੀਆਂ ਢੇਰ ਸਾਰੀ ਵੀਡੀਓਜ਼ ਹੈ ਜਿਸ 'ਚ ਮੈਂ ਬੜੇ ਹੀ ਸੌਖੇ ਸੌਖੇ ਤਰੀਕੇ ਦੱਸਦੀ ਹਾਂ ਕਿ ਕਿਵੇਂ ਵਜ਼ਨ ਘਟਾਇਆ ਜਾ ਸਕਦਾ ਹੈ। ਮੈਂ ਖੁਦ ਆਪਣਾ ਵਜ਼ਨ ਘਟਾਉਣ ਦੇ ਪ੍ਰੋਸੈਸ ਵਿੱਚ ਹਾਂ, ਦਸ ਕਿਲੋ weight ਘਟਾ ਚੁੱਕੀ ਹਾਂ, ਹਲੇ ਮੈਂ ਪੰਜ ਕਿਲੋ ਹੋਰ ਘਟਾਉਂਗੀ ਤੇ ਇਹਨਾਂ ਨੁਸਖਿਆਂ ਦੇ ਨਾਲ ਹੀ ਮੈਂ ਆਪਣਾ ਵਜ਼ਨ ਹੁਣ ਤੱਕ ਵੀ ਘਟਾਇਆ ਹੈ। ਜੋ ਮੈਂ ਗੱਲਾਂ ਦੱਸਦੀ ਹਾਂ ਉਹ ਮੈਂ ਖੁਦ ਆਪ ਐਕਸਪੀਰੀਅੰਸ ਕੀਤੀਆਂ ਨੇ, ਤਾਂ ਹੀ ਤੁਹਾਨੂੰ ਦੱਸਦੀ ਹਾਂ ਕਿ ਰੈਗੂਲਰ ਸੈਰ ਜ਼ਰੂਰ ਕਰੋ, ਆਪਣਾ ਖਾਣ ਪੀਣ ਦੇ ਵਿੱਚ ਮਿੱਠਾ ਘਟਾ ਦਿਓ ਔਰ ਫਰਾਈ ਚੀਜ਼ਾਂ ਨਹੀਂ ਖਾਣੀਆਂ, ਹੈਲਦੀ ਚੀਜ਼ਾਂ ਖਾਣੀਆਂ ਨੇ ਔਰ ਇਸ ਤਰ੍ਹਾਂ ਦੇ ਘਰੇਲੂ ਨੁਸਖੇ ਵਰਤ ਕੇ ਅਸੀਂ ਖੁਦ ਨੂੰ ਫਿਟ ਐਂਡ ਫਾਈਨ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ, ਜਾਂ ਫਿਰ ਤੁਹਾਡੀ ਜਾਣ ਪਛਾਣ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕੋਈ ਘਰਾੜੇ ਬਹੁਤ ਜ਼ਿਆਦਾ ਮਾਰਦਾ ਹੈ, ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰ ਦਿਓ ਤਾਂ ਕਿ ਉਹ ਵੀ ਆਪਣੇ ਘਰਾੜਿਆਂ ਤੋਂ ਛੁਟਕਾਰਾ ਜ਼ਰੂਰ ਪਾ ਸਕਣ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।